ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ, ਸਾਨੂੰ ਪਾਣੀ ਚਲਵਾ ਦਿਓ, ਨਾਲੇ ਖਤਮ ਕਰ, ਪਾਣੀ ਚਲਵਾ ਦਿਓ।
ਇਹ ਕੀ ਹੋਇਆ? ਇਹ ਕੀ ਹੋਇਆ?
ਮੈਂ ਕਿਹਾ ਜੀ, ਸੱਤ ਦਿਨ ਹੋ ਗਏ ਸਾਨੂੰ ਤਾਂ, ਸੱਤ ਦਿਨ ਹੋ ਗਏ ਜੀ। ਹੁਣ ਔਖਾ ਜੀ, ਹੁਣ ਔਖਾ ਜੀ, ਅਸੀਂ ਬੜੇ ਮਿਹਨਤਾਂ ਤਰਲੇ ਕਰਕੇ ਦੇ। ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਰੋ ਸਿਆਪਾ, ਹਾਏ ਹਾਏ!
ਇਹ ਕੀ ਹੋਇਆ?
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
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 ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਰਪੋਰੇਸ਼ਨ ਕਮਿਸ਼ਨਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ਼ੁਰੂ ਕਰੋ, ਸ਼ੁਰੂ ਕਰੋ, ਪਾਣੀ ਦੀ ਬਹਾਲੀ ਸ਼ੁਰੂ ਕਰੋ। ਪਾਣੀ ਦੀ ਬਹਾਲੀ ਸ਼ੁਰੂ ਕਰੋ। ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ! ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ! ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਕਾਰਪੋਰੇਸ਼ਨ ਕਮਿਸ਼ਨਰ ਮੁਰਦਾਬਾਦ! ਕਾਰਪੋਰੇਸ਼ਨ ਕਮਿਸ਼ਨਰ ਮੁਰਦਾਬਾਦ! ਜ਼ਿਲ੍ਹਾ ਅਧਿਕਾਰੀ ਮੁਰਦਾਬਾਦ! ਇਹ ਕੀ ਹੋਇਆ? ਪ੍ਰਸ਼ਾਸਨ ਮੋਇਆ। ਇਹ ਕੀ ਹੋਇਆ? ਇਹ ਕੀ ਹੋਇਆ? ਸਭ ਤੋਂ ਪਹਿਲਾਂ ਤਾਂ ਮੈਂ ਆਰਜੀ ਟੀਵੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੈਂ ਇੱਥੇ ਖੇਦ ਵੀ ਪ੍ਰਗਟ ਕਰਦਾ ਕਿ ਸਾਡੇ ਲੋਕਾਂ ਦੀ ਹੀ ਨਹੀਂ, ਆਮ ਲੋਕਾਂ ਦੀ ਜੋ ਮੁੱਖ ਜ਼ਰੂਰਤ ਪਾਣੀ, ਪਿਛਲੇ ਇੱਕ ਹਫ਼ਤੇ ਤੋਂ ਇਹ ਇਲਾਕਾ ਹੁਸ਼ਿਆਰਪੁਰ ਦਾ ਪੰਜਾਹ ਨੰਬਰ ਵਾਰਡ ਔਰ ਇਹਦੇ ਨਾਲ ਲੱਗਦੇ ਕੋਈ ਅੱਠ ਦਸ ਮਹੱਲੇ ਪਾਣੀ ਦੀ ਸਮੱਸਿਆ ਨੂੰ ਜੂਝ ਰਹੇ ਹਨ। ਔਰ ਇਹਦੇ ਮੁਤਲਕ ਮੈਂ ਖੁਦ ਕੌਂਸਲਰ ਹੋਣ ਦੇ ਨਾਤੇ ਨਗਰ ਨਿਗਮ ਦੇ ਹਰ ਇੱਕ ਅਧਿਕਾਰੀ ਨੂੰ ਸੂਚਿਤ ਕੀਤਾ, ਲੇਕਿਨ ਕਿਸੇ ਦੇ ਅਧਿਕਾਰੀ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕੀ ਔਰ ਅੱਜ ਦਾ ਜੋ ਜਾਮ, ਮਜਬੂਰਨ ਸਾਨੂੰ ਇਹ ਰੋਡ ਜਾਮ ਕਰਨਾ ਪਿਆ, ਕਿਉਂਕਿ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਇਹਨਾਂ ਮੁਹੱਲਿਆਂ ਦੇ ਵਿੱਚ ਪਾਣੀ ਦੀ ਸਪਲਾਈ ਜਿਹੜੀ ਬਿਲਕੁਲ ਵੀ ਨਹੀਂ ਆਈ, ਜਿਸ ਕਰਕੇ ਲੋਕ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੋਏ ਪਏ ਆ। ਔਰ ਅੱਜ ਦੁਖੀ ਹੋ ਕੇ, ਦੁਖੀ ਹਿਰਦੇ ਦੇ ਨਾਲ ਸਾਨੂੰ ਵੀ ਦੁੱਖ ਹੁੰਦਾ ਕਿ ਅਸੀਂ ਰੋਡ ਜਾਮ ਕੀਤਾ, ਜਿਹਦੇ ਨਾਲ ਆਮ ਪਬਲਿਕ ਨੂੰ, ਆਉਣ ਵਾਲੇ ਰਾਹਗੀਰਾਂ ਨੂੰ, ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜਾਣ ਵਾਸਤੇ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਕੀ ਕਰੀਏ ਅਸੀਂ? ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ, ਸੰਬੰਧਿਤ ਅਫਸਰਾਂ ਨੂੰ ਬੇਨਤੀ ਕਰਨ ਦੇ ਬਾਵਜੂਦ ਕਿਸੇ ਦੇ ਸਿਰ ਦੇ ਉੱਤੇ ਜੂੰ ਨਹੀਂ ਸਰਕੀ ਔਰ ਸਾਨੂੰ ਅੱਜ ਮਜਬੂਰਨ ਇਹ ਪਾਣੀ ਦੀ ਮੁੱਖ ਜ਼ਰੂਰਤ, ਜੋ ਕਿ ਇਨਸਾਨੀ ਜ਼ਿੰਦਗੀ ਵਾਸਤੇ ਹੈਗੀ ਆ, ਉਹਦੇ ਵਾਸਤੇ ਸਾਨੂੰ ਅੱਜ ਜਾਮ ਲਗਾਉਣ ਦੀ ਨੌਬਤ ਆਈ। ਦਸ ਗਿਆਰਾਂ ਵਜੇ ਤੱਕ ਮਿੰਨਤਾਂ ਤਰਲੇ ਕਰਦੇ ਰਹੇ, ਕੱਲ ਸਾਰਾ ਦਿਨ ਮਿੰਨਤਾਂ ਤਰਲੇ ਕਰਦੇ ਰਹੇ ਔਰ ਰਾਤ ਗਿਆਰਾਂ ਵਜੇ ਤੱਕ ਮੈਂ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਸੰਪਰਕ ਵਿੱਚ ਰਿਹਾ, ਲੇਕਿਨ ਇਹਨਾਂ ਨੇ ਪਾਣੀ ਦੀ ਸਪਲਾਈ ਜਿਹੜੀ ਉਹ ਬਹਾਲ ਨਹੀਂ ਕੀਤੀ। ਤਾਂ ਸਾਨੂੰ ਮਜਬੂਰਨ ਅੱਜ ਸੰਘਰਸ਼ ਦਾ ਰਾਹ ਅਪਣਾਉਣਾ ਪੈ ਗਿਆ। ਅਸੀਂ ਉਸ ਵੇਲੇ ਤੱਕ ਜਾਮ ਨੂੰ ਨਹੀਂ ਖੋਲਾਂਗੇ ਜਦੋਂ ਤੱਕ ਪਾਣੀ ਦੀ ਬਹਾਲੀ ਲੋਕਾਂ ਨੂੰ ਆਮ ਜ਼ਿੰਦਗੀ ਜਿਉਣ ਦੇ ਲਈ ਜੋ ਸਭ ਤੋਂ ਫਸਟ ਨੈਸੈਸਿਟੀ ਹੈ ਪਾਣੀ, ਉਹ ਨਹੀਂ ਮਿਲ ਜਾਂਦਾ, ਉਦੋਂ ਤੱਕ ਜਾਮ ਨਹੀਂ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ। ਪਾਣੀ ਦੀ ਬਹਾਲੀ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਪਾਣੀ ਦੀ ਬਹਾਲੀ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਪਾਣੀ ਦੀ ਬਹਾਲੀ ਸ਼ੁਰੂ ਕਰੋ।
ਹੋ ਗਿਆ, ਪਰੇਸ਼ਾਨ ਆ ਅਸੀਂ। ਮਾਸੂਮ ਨਿੱਕੇ ਨਿੱਕੇ ਬੱਚੇ ਵੀ ਪਾਣੀ ਤੋਂ ਤੜਫਦੇ ਆ। ਅਸੀਂ ਤੰਗ ਆ ਪਾਣੀ ਤੋਂ। ਇਸ ਕਰਕੇ ਮਜਬੂਰੀ ਕਰਕੇ ਐਮਸੀ ਸਾਹਿਬ ਨੇ ਇਹ ਨਾਕਾ ਲਾਇਆ ਗਿਆ ਏ, ਤਾਂ ਇਕੱਠੇ ਹੋ ਗਏ ਅਸੀਂ ਸਾਰੇ ਐਮਸੀ ਦੇ ਨਾਲ ਆਏ ਆ। ਪੂਰਾ ਮਹੱਲਾ ਪਰੇਸ਼ਾਨ ਹੈ ਜੀ ਸਾਡਾ।
ਤੇ ਕਿੰਨੇ ਦਿਨ ਹੋ ਗਏ ਬੀਬੀ ਪਾਣੀ ਨਹੀਂ ਆਇਆ?
ਹਫਤਾ ਹੋ ਗਿਆ ਜੀ, ਹਫਤਾ ਇੱਕ।
ਤੇ ਹੁਣ ਤੁਸੀਂ ਕਿੱਦਾਂ ਪਾਣੀ ਤੋਂ ਬਿਨਾਂ ਕਿੱਦਾਂ ਗੁਜ਼ਾਰਾ ਕਰ ਰਹੇ ਆ?
ਬਾਜੀ ਏਦਾਂ ਟਾਈਮ ਪਾਸ, ਕਿਤੇ ਟਿਊਬਵੈੱਲਾਂ ਤੇ ਨੱਠੇ ਜਾਂਦੇ ਆ, ਕਦੇ ਕਿਤੇ ਜਾਂਦੇ ਆ। ਅੱਗੇ ਤਾਂ ਟੈਂਕਰ ਵੀ ਆ ਜਾਂਦੇ ਸੀ, ਅੱਗੇ ਹੁਣ ਤਾਂ ਟੈਂਕਰ ਵੀ ਨਹੀਂ ਆਏ।
ਮਜਬੂਰ ਆ ਅਸੀਂ ਪਾਣੀ ਤੋਂ।
ਪਾਈਪਲਾਈਨ ਠੀਕ ਨਹੀਂ ਹੁੰਦੀ, ਸਾਨੂੰ ਕੋਈ ਟੈਂਕਰਾਂ ਦੀ ਵਿਵਸਥਾ ਕਰਕੇ ਦਿੱਤੀ ਜਾਵੇ, ਲੇਕਿਨ ਕਿਸੇ ਨੇ ਵੀ ਇੱਕ ਵੀ ਹਫ਼ਤੇ ਦੇ ਵਿੱਚ ਇੱਕ ਵੀ ਟੈਂਕਰ ਪਾਣੀ ਦਾ, ਕਾਰਪੋਰੇਸ਼ਨ ਦੇ ਕੋਲ ਅਵੇਲੇਬਲ ਹੈਗੇ ਅੱਠ ਦਸ ਟੈਂਕਰ, ਲੇਕਿਨ ਕਿਸੇ ਨੇ ਵੀ ਇਹ ਜ਼ਰੂਰੀ ਨਹੀਂ ਸਮਝਿਆ ਕਿ ਪਾਣੀ ਇਹਨਾਂ ਨੂੰ ਟੈਂਕਰਾਂ ਦੁਆਰਾ ਦਿੱਤਾ ਜਾਵੇ। ਇਹਨਾਂ ਨੇ ਇੱਕ ਵੀ ਟੈਂਕਰ ਪਾਣੀ ਦਾ ਮੁਹੱਲਿਆਂ ਦੇ ਵਿੱਚ ਨਹੀਂ ਪਹੁੰਚਾਇਆ, ਜਿਸ ਕਰਕੇ ਮਜਬੂਰ ਹੋ ਕੇ ਅਸੀਂ ਅੱਜ ਧਰਨੇ ਦਾ ਰੂਪ ਲੈ ਕੇ ਇੱਥੇ ਰੋਡ ਦੇ ਉੱਤੇ ਬੈਠੇ ਆ ਕਿ ਸਾਡੀ ਪਾਣੀ ਦੀ ਸਪਲਾਈ ਜਿਹੜੀ ਉਹ ਬਹਾਲ ਕਰ ਦਿਓ, ਬਹਾਲ ਕਰ ਦਿਓ, ਲੇਕਿਨ ਕਿਸੇ ਦੇ ਜੂੰ ਨਹੀਂ ਸਰਕਦੀ। ਇਹ ਜਾਮ, ਇਹ ਧਰਨਾ ਠੀਕ ਆ, ਪਬਲਿਕ ਪਰੇਸ਼ਾਨ ਹੁੰਦੀ ਹੈ। ਜਦ ਅਸੀਂ ਪਰੇਸ਼ਾਨ ਆ, ਮੇਰਾ ਵਾਰਡ ਪਰੇਸ਼ਾਨ ਹੈ, ਤਾਂ ਸਾਰਿਆਂ ਨੂੰ ਪਰੇਸ਼ਾਨ ਹੋਣ ਦੇ ਵਿੱਚ ਕੀ ਦਿੱਕਤ ਆਉਂਦੀ ਹੈ? ਇਸ
ਹਾਂਜੀ,
ਸਰ, ਜਿਹੜਾ ਜਾਮ ਲੱਗਾ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਇਹ ਸਾਡੀ ਜਾਣਕਾਰੀ 'ਚ ਤਾਂ ਹੁਣੇ ਆਇਆ ਪੰਦਰਾਂ ਮਿੰਟ ਪਹਿਲਾਂ ਕਿ ਨੀਲਕੰਠ ਮਹੱਲਾ ਹੈ, ਇੱਥੇ ਪੈਂਦਾ ਟਾਂਡਾ ਰੋਡ ਦੇ ਉੱਤੇ ਹੁਸ਼ਿਆਰਪੁਰ 'ਚ। ਇੱਥੇ ਵਾਟਰ ਸਪਲਾਈ ਦੀ ਪਾਈਪਲਾਈਨ ਟੁੱਟ ਗਈ ਹੋਈ ਕਿ ਇਹਨਾਂ ਦੇ ਕਹਿਣ ਮੁਤਾਬਕ ਤਿੰਨ ਚਾਰ ਦਿਨ ਤੋਂ ਪਾਣੀ ਨਹੀਂ ਆ ਰਿਹਾ। ਤੇ ਇਹਨਾਂ ਲੋਕਾਂ ਨੂੰ ਅਸੀਂ ਤਾਂ ਇਹ ਰਿਕੁਐਸਟ ਕਰ ਰਹੇ ਹਾਂ ਕਿ ਸੰਬੰਧਿਤ ਮਹਿਕਮੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਉਹਨਾਂ ਨੂੰ ਬੁਲਾ ਲਿਆ ਇੱਥੇ, ਉਹ ਆ ਰਹੇ ਨੇ ਅੱਧੇ ਘੰਟੇ ਦੇ ਵਿੱਚ। ਆਮ ਪਬਲਿਕ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਰੋਡ ਬਲੌਕ ਕਰਨਾ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ। ਬਹਿ ਕੇ ਗੱਲ ਹੋਊਗੀ ਇਹਨਾਂ ਦੀ। ਅਸੀਂ ਆ ਗਏ ਇੱਥੇ, ਮੈਂ ਐਸਐਚਓ ਇੱਥੇ ਮਾਡਲ ਟਾਊਨ, ਤੇ ਇਹਨਾਂ ਨੂੰ ਅਸੀਂ ਇਨਸਾਫ ਦਵਾਵਾਂਗੇ। ਇਹਨਾਂ ਦਾ ਪਾਣੀ ਜਿਹੜਾ ਚੱਲ ਬਹਾਲੀ ਬਹਾਲੀ ਹੋ ਜਾਊਗੀ ਪਾਣੀ ਦੀ ਬਹੁਤ ਜਲਦੀ।
ਸਰ, ਜਿਹੜਾ ਪਾਣੀ ਬੰਦ ਹੋਇਆ, ਇਹਦਾ ਕੋਈ ਕਾਰਨ ਪਤਾ ਲੱਗ ਪਾਇਆ ਕਿ ਪਾਣੀ ਬੰਦ ਕਿਉਂ ਹੈਗਾ?
ਕਾਰਨ ਜੀ ਸਾਨੂੰ ਤਾਂ ਇੱਥੇ ਕੋਈ ਗੈਸ ਪਾਈਪਲਾਈਨ ਪੈ ਰਹੀ ਆ, ਉਹਦੇ ਨਾਲ ਸ਼ਾਇਦ ਪਾਈਪ ਕੋਈ ਡਿਸਟਰਬ ਹੋ ਗਈ ਆ, ਟੁੱਟ ਗਈ ਆ, ਤੇ ਉਹ ਜੁੜਵਾ ਦਿੰਦੇ ਅੱਜ ਇਹਨਾਂ ਦੀ ਕਹਿ ਕੇ ਉਹਨਾਂ ਸੰਬੰਧਿਤ ਮਹਿਕਮੇ ਨੂੰ।
ਨਹੀਂ, ਮਸਲੇ ਦਾ ਹੱਲ ਹੋ ਜਾਊਗਾ ਅੱਜ?
ਹਾਂਜੀ ਹਾਂਜੀ ਹੋ ਜਾਊਗਾ ਜੀ।
ਤੇ ਹੁਣ ਤੁਹਾਡੀ ਐਮਸੀ ਸਾਹਿਬ ਨਾਲ ਗੱਲ ਹੋਈ ਹੈ, ਕੀ ਧਰਨਾ ਚੱਕਣ ਬਾਰੇ ਕੀ ਕਹਿੰਦੇ ਹੋ?
ਐਮਸੀ ਸਾਹਿਬ ਤਾਂ ਅਜੇ ਅੜੇ ਹੋਏ ਨੇ ਵੀ ਅਸੀਂ ਧਰਨਾ ਉਹਨਾਂ ਦੇਰ ਨਹੀਂ ਚੱਕਣਾ ਜਿੰਨੀ ਪਾਈਪਲਾਈਨ ਨਹੀਂ, ਪਾਣੀ ਨਹੀਂ ਸਪਲਾਈ ਹੁੰਦਾ। ਬਟ ਇਦਾਂ ਵੀ ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ ਇੱਥੋਂ, ਇਹ ਕੋਈ ਹੱਲ ਨਹੀਂ ਹੈ। ਤਾਂ ਅਗਰ ਤੁਹਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਦੂਜੇ ਨਾਲ ਤਾਂ ਨਹੀਂ ਧੱਕਾ ਕਰ ਸਕਦੇ ਨਾ।
ਤੇ ਤੁਹਾਡੀ ਇਸ ਅਧਿਕਾਰੀਆਂ ਨਾਲ ਗੱਲ ਹੋਈ ਕਿਸੇ ਨਾਲ?
ਹਾਂਜੀ, ਅਧਿਕਾਰੀ ਆ ਰਹੇ ਨੇ, ਆ ਰਹੇ ਨੇ ਸੰਬੰਧਿਤ ਅਧਿਕਾਰੀ ਪਾਣੀ ਵਾਟਰ ਸਪਲਾਈ ਵਾਲੇ।